ਅੱਜ ਜਿਹੜੀ ਇਹ ਸਥਿਤੀ ਹੈ ਕਿ ਜਦੋਂ ਇਸ ਦੇਸ਼ ਦੀ ਜਿਹੜੀ ਮੈਜੋਰਿਟੀ ਹੈ, ਇੱਥੇ ਕਿਸੇ ਹਿਸਟੋਰੀਅਨ ਨੇ ਅਜੇ ਤੱਕ ਪ੍ਰੂਵ ਨਹੀਂ ਕੀਤਾ ਕਿ ਜਗ੍ਹਾ ਕਿਹਦੀ ਹੈਗੀ ਹੈ, ਕਿਹਦੀ ਨਹੀਂ ਹੈਗੀ। ਇੱਕ ਬੜਾ ਪੋਲੀਟੀਕਲ ਮੋਟੀਵੇਟਡ ਸਰਕਾਰ ਨੇ ਡੰਡਾ ਦੇ ਕੇ ਸੁਪਰੀਮ ਕੋਰਟ ਦੇ ਜੱਜਾਂ ਕੋਲ ਜਜਮੈਂਟ ਲਈ ਹੈ। ਇੱਥੇ ਸੁਪਰੀਮ ਕੋਰਟ ਨੇ ਸਾਨੂੰ ਸਮਝ ਨਹੀਂ ਆਈ ਕਿ ਉਹਨੇ ਕੀ ਕ੍ਰਾਈਟੇਰੀਆ ਲੱਭਿਆ ਹੈ ਕਿ 1/3 ਉਹ ਕਹਿੰਦੀ ਹੈ ਕਿ ਇਹ ਮੁਸਲਮਾਨਾਂ ਦਾ ਹੈ, 2/3 ਹਿੰਦੂਆਂ ਦਾ ਹੈਗਾ। ਤੇ ਪਾਕਿਸਤਾਨ ਦੇ ਵਿੱਚ ਜਿਹੜਾ ਮੁਸਲਮ ਡੋਮੀਨੇਟਡ ਸਟੇਟ ਹੈ, ਅਰਬ ਸਾਰੇ ਦੇ ਵਿੱਚ ਜਿੰਨਾ ਸਾਡਾ ਗਰੀਬ ਸਿੱਖ ਹੈਗਾ ਹੈ, ਕੋਈ ਡਰਾਈਵਰ ਹੈ, ਕੋਈ ਲੇਬਰਰ ਹੈ ਅਰਬ ਦੇਸ਼ਾਂ ਦੇ ਵਿੱਚ, ਤੇ ਜਦੋਂ ਇਹ ਗੱਲ ਹੁਣ ਅੱਜ ਮੁਸਲਮਾਨਾਂ ਤੇ ਹਿੰਦੂਆਂ 'ਚ ਪਾੜਾ ਬਣਿਆ ਹੋਇਆ ਹੈ, ਜਦੋਂ ਸਿੱਖ ਉੱਥੇ ਪਾਰਟੀਸਪੇਟ ਹੋਏਗਾ, ਉਹਦੇ ਨਾਲ ਸਾਡੇ ਗੁਰਦੁਆਰੇ ਪਾਕਿਸਤਾਨ 'ਚ ਵੀ ਮਤਲਬ ਜਿਹੜੇ ਹਿੱਟ ਹੋਣਗੇ, ਅਫਗਾਨਿਸਤਾਨ 'ਚ ਵੀ ਹੋਣਗੇ, ਅਰਬ ਕੰਟਰੀਜ਼ ਦੇ ਜਿਹੜੇ ਮੁਸਲਮਾਨ ਨੇ ਉਹ ਸਿੱਖਾਂ ਦੇ ਖਿਲਾਫ ਹੋਣਗੇ। ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਉਦੋਂ ਇੱਕ ਜੱਥਾ ਭੇਜਿਆ ਉਹਨਾਂ ਦੀ ਅਗਵਾਈ 'ਚ ਬਾਬਰੀ ਮਸਜਿਦ ਨੂੰ ਢਾਉਣ ਲਈ। ਉਹ ਜਦੋਂ ਗੁੰਬਦ ਨੂੰ ਢਾਉਣ ਵੇਲੇ ਸਿੱਖਾਂ ਦੀਆਂ ਫੋਟੋਆਂ ਵਾਇਰਲ ਹੋਈਆਂ ਨੇ, ਉਸ ਤੋਂ ਬਾਅਦ ਅਫਗਾਨਿਸਤਾਨ ਤੇ ਹੋਰ ਜਿਹੜੇ ਅਰਬਨ ਕੰਟਰੀ ਸੀ ਉੱਥੇ ਗੁਰਦੁਆਰਿਆਂ ਨੂੰ ਢਾਇਆ ਗਿਆ। ਤੇ ਇਸ ਵੇਲੇ ਜਿਹੜਾ ਇੱਥੋਂ ਦਾ ਦਿੱਲੀ ਦਾ ਮੈਜੋਰਿਟੀ ਹਾਕਮ ਹੈ, ਜਿਹੜਾ ਹਿੰਦੂ ਹੈ, ਉਹ ਜ਼ਬਰਦਸਤੀ ਕਰ ਰਿਹਾ ਹੈ ਬਾਬਰ ਵਾਂਗੂ, ਔਰੰਗਜ਼ੇਬ ਵਾਂਗੂ, ਕਿਉਂਕਿ ਇਹਨਾਂ ਕੋਲ ਪਾਵਰ ਹੈਗੀ ਹੈ, ਇਹ ਉਹਨਾਂ ਨੂੰ ਦਬਾਉਣਾ ਚਾਹੁੰਦਾ ਹੈ ਮੁਸਲਮਾਨਾਂ ਨੂੰ। ਇਸ ਸਥਿਤੀ ਦੇ ਵਿੱਚ ਜਿਹੜਾ ਇਸ ਕਿਸਮ ਦਾ ਕੋਈ ਵੀ ਡਿਸੀਜਨ ਹੈ ਸਿੱਖਾਂ ਲਈ ਬਹੁਤ ਮਾਇਨੇ ਰੱਖਦਾ ਹੈ।
ਇੱਕ ਤਾਂ ਨਾਅਰਾ ਇਹ ਦਿੱਤਾ ਜਾਂਦਾ ਵੀ ਜਦੋਂ ਅਸੀਂ ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਗੱਲ ਕਰਦੇ ਹਾਂ, ਤੁਹਾਡੇ ਵਾਲੀ ਗੱਲ ਦੇ ਹਿਸਾਬ ਨਾਲ ਤਾਂ ਇਹ ਹੈ ਵੀ ਬਿਲਕੁਲ ਆਪਾਂ ਉਹਨਾਂ ਨੂੰ ਕਿਨਾਰਾ ਕਰ ਲਈਏ, ਇਸ ਪੂਰੇ ਹਿੰਦੂਆਂ ਦੀ ਭਾਵਨਾਵਾਂ ਉਹਦੇ ਨਾਲ ਜੁੜੀਆਂ ਹੋਈਆਂ ਨੇ, ਫਿਰ ਉਹ ਤਾਂ ਸਾਰਾ ਤੁਹਾਨੂੰ ਨਹੀਂ ਲੱਗਦਾ ਵੀ ਇਹ ਹਿੰਦੂ ਦੇ ਨਾਲ ਵੀ ਕਿਤੇ ਨਾ ਕਿਤੇ ਉਹ ਰੌਲਾ ਪਊਗਾ?
RSS ਨੇ ਇੱਕ ਰਾਸ਼ਟਰੀ ਸਿੱਖ ਸੰਗਤ 1988 'ਚ ਤਿਆਰ ਕੀਤੀ ਸੀ, ਜਿਹਦੇ ਵਿੱਚ ਜਿਹੜੇ ਨਾਨ ਸਿੱਖ ਸੀ ਉਹਨਾਂ ਨੂੰ ਪੱਗਾਂ ਬਣਾ ਕੇ, ਜਿਹੜੇ ਕੱਟ ਸ਼ਰਟ ਸੀ ਨਾਨ ਸਿੱਖ ਸੀ, ਇੱਕ ਚਮਨ ਲਾਲ ਪਹਿਲੇ ਇਹਨਾਂ ਨੇ ਖੜਾ ਕੀਤਾ RSS ਦਾ, ਜਿਹੜਾ ਕੱਟ ਸ਼ਰਟ ਸੀ ਉਹਨੂੰ ਕੀਰਤਨ ਕਰਵਾਉਣਾ ਸ਼ੁਰੂ ਕੀਤਾ, ਉਹਨੂੰ ਰਾਸ਼ਟਰੀ ਸਿੱਖ ਸੰਗਤ ਦਾ ਪਹਿਲਾ ਹੈੱਡ ਬਣਾਇਆ। ਜਿਹੜਾ ਸਿੱਖ ਸਿੱਖੀ ਨੂੰ ਛੱਡ ਕੇ ਬਦਾਵਾ ਦੇ ਕੇ ਇਹਨਾਂ ਨਾਲ ਚਲਾ ਗਿਆ ਹੈ, ਜਿਹੜਾ ਬੰਦਾ ਮੂਰਤੀ ਪੂਜਾ ਨੂੰ ਮੰਨਣ ਲੱਗ ਪਿਆ, ਉਹ ਸਿੱਖ ਨਹੀਂ ਹੈਗਾ। ਤੇ ਹੁਣ ਤਾਂ ਮੈਂ ਸੁਣਿਆ ਕਿ ਉਹਨਾਂ ਨੇ BJP ਵਾਲਿਆਂ ਨੇ ਬਾਦਲ ਤੇ ਵੀ ਸ਼ਰਤ ਰੱਖ ਦਿੱਤੀ ਹੈ ਕਿ ਉਹਨਾਂ ਨੇ ਸੁਖਬੀਰ ਬਾਦਲ ਨੂੰ ਕਹਿ ਦਿੱਤਾ ਹੈ ਕਿ ਜੇ ਤੁਸੀਂ ਉੱਥੇ ਪਾਰਟੀਸਪੇਟ ਕਰਦੇ ਹੋ ਰਾਮ ਮੰਦਿਰ ਦੇ ਵਿੱਚ, ਫਿਰ ਅਸੀਂ ਤੁਹਾਡੇ ਨਾਲ ਸਮਝੌਤਾ ਕਰਾਂਗੇ, ਜੇ ਤੁਸੀਂ ਨਹੀਂ ਕਰਦੇ ਤਾਂ ਫਿਰ ਅਸੀਂ ਤੁਹਾਡੇ ਨਾਲ ਸਮਝੌਤਾ ਨਹੀਂ ਕਰਨਾ ਹੈਗਾ।
ਪਰ ਇਹਦੇ
ਇਸ ਕਿਸਮ ਦਾ ਮਾਹੌਲ ਹੈ ਕਿ ਜਿਹੜੀ BJP ਹੈ, ਜਿਹੜਾ ਨਰਿੰਦਰ ਮੋਦੀ ਹੈ, ਉਹਦਾ ਪੋਲੀਟੀਕਲ ਬੈਨੀਫਿਟ ਲੈਣਾ ਚਾਹੁੰਦਾ ਹੈ, ਉਹ ਇਹਨੂੰ ਵੋਟਾਂ 'ਚ ਕਨਵਰਟ ਕਰਨਾ ਚਾਹੁੰਦਾ ਹੈ। ਇਹ ਕਾਰਨ ਹੈ ਕਿ ਇਸ ਰਿਲੀਜੀਅਸ ਸੈਰਾਮਨੀ ਤੋਂ ਜਿਹੜੇ ਸ਼ੰਕਰਾਚਾਰੀਆ ਨੇ, ਵੱਡੇ ਜਿਹੜੇ ਥੰਮ ਨੇ, ਜਿਨ੍ਹਾਂ ਨੇ ਜਿਹੜੇ ਗਾਈਡਿੰਗ ਸਪਿਰਿਟ ਨੇ ਹਿੰਦੂ ਸਮਾਜ ਦੇ, ਉਹਨਾਂ ਨੇ ਆਪ ਦੀ ਦੂਰੀ ਬਣਾ ਲਈ ਹੈ। ਇਹ ਜਿਹੜਾ ਸਮਾਗਮ ਹੈ ਇਹਦਾ ਇੱਕੋ ਹੀ ਏਮ ਹੈ ਕਿ ਜਿਹੜੀ 24 ਦੇ ਵਿੱਚ ਇਲੈਕਸ਼ਨ ਹੋਣ ਜਾ ਰਹੀ ਹੈ, ਹਿੰਦੂ ਵੋਟ ਨੂੰ ਵੋਟ ਬੈਂਕ 'ਚ ਕਿਵੇਂ ਕਨਵਰਟ ਕਰਨਾ ਹੈਗਾ।
ਸਤਿ ਸ਼੍ਰੀ ਅਕਾਲ। ਇਹਨਾਂ ਦਿਨਾਂ ਦੇ ਵਿੱਚ ਜੇ ਦੇਖਿਆ ਜਾਵੇ, ਜਿੱਥੇ ਇੱਕ ਪਾਸੇ ਮੀਡੀਆ ਲਗਾਤਾਰ ਰਿਪੋਰਟ ਕਰ ਰਿਹਾ ਹੈ ਵੀ ਅਯੋਧਿਆ ਦੀ ਰਾਮ ਮੰਦਿਰ ਦੀਆਂ ਕੀ ਤਿਆਰੀਆਂ ਚੱਲ ਰਹੀਆਂ ਨੇ, ਪ੍ਰਾਣ ਪ੍ਰਤਿਸ਼ਠਾ ਹੈ, ਕੀ ਕੀ ਸਮਾਗਮ ਨੇ, ਕੌਣ ਕੌਣ ਪਹੁੰਚ ਰਿਹਾ ਹੈ, ਕਿਵੇਂ ਜਨਤਾ ਪਹੁੰਚ ਰਹੀ ਹੈ, ਯਾਨੀ ਕਿ ਉਹਨੂੰ ਲੈ ਕੇ ਸਾਰੀਆਂ ਚੀਜ਼ਾਂ ਦਰਸਾ ਰਹੇ ਹਾਂ। ਪੰਜਾਬ ਦੇ ਵਿੱਚ ਜੇ ਕਹੀਏ ਇਹਨੂੰ ਭਸੂੜੀ ਕਹੀਏ ਜਾਂ ਫਿਰ ਕਹੀਏ ਕਿ ਇੱਕ ਸਸੋਪੰਜ ਬਣਿਆ ਪਿਆ ਕਿ ਸਿੱਖ ਉੱਥੇ ਜਾਣ ਜਾਂ ਨਾ ਜਾਣ, ਕਿਉਂਕਿ ਵੱਡੀ ਗਿਣਤੀ ਸਾਡੇ ਉਰੇ ਸਿੱਖਾਂ ਦੀ ਹੈ। ਇਸੇ ਚੀਜ਼ ਨੂੰ ਲੈ ਕੇ ਜਥੇਦਾਰ ਸਾਹਿਬ ਦੇ ਵੱਲ ਨੂੰ ਵੀ ਕਈ ਵਾਰ ਝਾਕਦੇ ਨਜ਼ਰ ਆਉਂਦੇ ਨੇ, ਜਦੋਂ ਇੱਕ ਚਿੱਠੀ ਵੀ ਉਹਨਾਂ ਨੂੰ ਲਿਖੀ ਜਾਂਦੀ ਹੈ ਵੀ ਤੁਸੀਂ ਕੋਈ ਮਾਰਗਦਰਸ਼ਨ ਕਰੋ। ਪਰ ਗੱਲ ਇਹ ਹੈ ਵੀ ਇਹ ਉੱਥੇ ਜਾਣ ਦੇ ਨਾਲ ਐਡਾ ਵੱਡਾ ਇਸ਼ੂ ਕਿਉਂ ਹੈ ਇਹ, ਪਹਿਲੀ ਗੱਲ ਤਾਂ। ਦੂਜੇ ਪਾਸੇ ਗੱਲ ਇਹ ਹੈ ਵੀ ਵਰਲਡ ਵਾਈਡ, ਕਿਉਂਕਿ ਅਸੀਂ ਦੇਖਦੇ ਹਾਂ ਵੀ ਸਾਡੀ ਸਿੱਖ ਸੰਗਤ ਹੈ ਜਿਹੜੀ ਉਹ ਦੁਨੀਆ ਭਰ ਦੇ ਵਿੱਚ ਆਪਦੇ ਕਿੱਤਿਆਂ ਨੂੰ ਲੈ ਕੇ, ਆਪਦੇ ਜ਼ੋਰਾਂ ਨੂੰ ਲੈ ਕੇ ਤੇ ਨਾਲ ਨਾਲ ਕਿਹਾ ਜਾਵੇ ਕਿ ਜਿਹੜੇ ਚੀਜ਼ਾਂ 'ਚੋਂ ਪ੍ਰਤਿਸ਼ਠ ਨੇ ਉਹ ਥਾਂ ਥਾਂ ਤੇ ਨੇਗੇ, ਤੇ ਇਹਦਾ ਇੰਪੈਕਟ ਹੈ ਜਿਹੜਾ ਉਹ ਕੀ ਰਹਿਣ ਵਾਲਾ ਹੈਗਾ। ਸਾਡੇ ਨਾਲ ਐਡਵੋਕੇਟ ਸਿਮਰਨਜੀਤ ਹੈਗੇ ਨੇਗੇ, ਮਨੁੱਖੀ ਅਧਿਕਾਰ ਤੇ ਕੰਮ ਕਰਦੇ ਨੇ ਲਗਾਤਾਰ। ਸਿਮਰਨਜੀਤ ਜੀ, ਦੇਖਿਆ ਜਾਵੇ ਇਹਦਾ ਇੰਨਾ ਜ਼ਿਆਦਾ ਸਵਾਲ ਵੈਸੇ ਕਿਉਂ ਹੈ ਵੀ ਸਿੱਖ ਜਾਣ ਨਾ ਜਾਣ ਜੀ, ਬਾਕੀ ਵੀ ਧਰਮਾਂ ਦੇ ਲੋਕ ਜਿਵੇਂ ਗੱਲਬਾਤ ਕਰ ਰਹੇ ਨੇ, ਤਾਂ ਸਿੱਖੀ ਨੂੰ ਲੈ ਕੇ ਕਿਉਂ ਸਪੈਸ਼ਲ ਤੌਰ ਤੇ ਦੇਖਿਆ ਜਾ ਰਿਹਾ ਵੀ ਉੱਥੇ ਜਾਣਾ ਚਾਹੀਦਾ, ਨਹੀਂ ਜਾਣਾ ਚਾਹੀਦਾ?
ਦੇਖੋ, ਇਹ ਬਹੁਤ ਵੱਡਾ ਮੁੱਦਾ ਹੈਗਾ ਹੈ। ਜਿਹੜੇ ਇਸ ਦੇਸ਼ ਦੇ ਵਿੱਚ 40 ਕਰੋੜ ਮੁਸਲਮਾਨ ਨੇ, ਇਹ ਬਿਲਕੁਲ ਇਸ ਗੱਲ ਦੇ ਖਿਲਾਫ ਨੇ ਕਿ ਬਾਬਰੀ ਮਸਜਿਦ ਢਾਇਆ ਜਾਣਾ ਗਲਤ ਹੈਗਾ। ਤੇ ਜਿਹੜਾ ਮੁਸਲਿਮ ਵਰਲਡ ਹੈ, ਉਹਦੀ ਬਹੁਤ ਵੱਡੀ ਪਾਪੂਲੇਸ਼ਨ ਹੈ। ਅਰਬ ਸਾਰਾ ਸਾਡੇ ਗੁਆਂਢ ਪਾਕਿਸਤਾਨ, ਬੰਗਲਾਦੇਸ਼ ਤੋਂ ਲੈ ਕੇ ਮੁਸਲਮਾਨਾਂ ਨਾਲ ਭਰਿਆ ਪਿਆ। ਇੱਥੇ ਇੱਕ ਸਿਧਾਂਤਕ ਗੱਲ ਵੀ ਹੈ, ਕਿਉਂਕਿ ਜਦੋਂ ਬਾਬਰ ਆਮ ਲੋਕਾਂ ਤੇ ਜ਼ੁਲਮ ਕਰ ਰਿਹਾ ਸੀ ਤੇ ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ ਵੇਲਿਆਂ ਦੇ ਵਿੱਚ, ਜਦੋਂ ਰੂਲ ਆਫ ਲਾਅ ਵੀ ਨਹੀਂ ਸੀ, ਬਾਬਰ ਨੂੰ ਜ਼ਾਬਰ ਕਹਿ ਕੇ ਸੰਬੋਧਨ ਕੀਤਾ ਹੈ। ਤੇ ਜਦੋਂ ਔਰੰਗਜ਼ੇਬ ਜ਼ਬਰਦਸਤੀ ਨਾਨ ਮੁਸਲਮਸ ਨੂੰ ਮੁਸਲਮ ਬਣਾ ਰਿਹਾ ਸੀ, ਧਰਮ ਪਰਿਵਰਤਨ ਕਰ ਰਿਹਾ ਸੀ, ਤੇ ਉਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਦਿੱਲੀ ਦੇ ਵਿੱਚ ਸ਼ਹਾਦਤ ਦਿੱਤੀ ਹੈ ਕਿ ਅਸੀਂ ਰਿਲੀਜੀਅਸ ਇਨਟੋਲਰੈਂਸ ਦੇ ਖਿਲਾਫ ਹੈਗੇ ਹਾਂ। ਤੇ ਅੱਜ ਜਿਹੜੀ ਇਹ ਸਥਿਤੀ ਹੈ ਕਿ ਜਦੋਂ ਇਸ ਦੇਸ਼ ਦੀ ਜਿਹੜੀ ਮੈਜੋਰਿਟੀ ਹੈ, ਇੱਥੇ ਕਿਸੇ ਹਿਸਟੋਰੀਅਨ ਨੇ ਅਜੇ ਤੱਕ ਪ੍ਰੂਵ ਨਹੀਂ ਕੀਤਾ ਕਿ ਜਗ੍ਹਾ ਕਿਹਦੀ ਹੈਗੀ ਹੈ, ਕਿਹਦੀ ਨਹੀਂ ਹੈਗੀ। ਇੱਕ ਬੜਾ ਪੋਲੀਟੀਕਲ ਮੋਟੀਵੇਟਡ ਸਰਕਾਰ ਨੇ ਡੰਡਾ ਦੇ ਕੇ ਸੁਪਰੀਮ ਕੋਰਟ ਦੇ ਜੱਜਾਂ ਕੋਲ ਜੱਜਮੈਂਟ ਲਈ ਹੈ। ਹੁਣ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਕਿ ਇੱਕ ਜ਼ਮੀਨ ਦਾ ਟੁਕੜੇ ਦਾ ਝਗੜਾ ਹੈ, ਉਹਦੇ 'ਚ ਦੋ ਹੀ ਗੱਲਾਂ ਆਉਣੀਆਂ ਨੇ, ਚਾਹੇ ਉਹ ਜ਼ਮੀਨ ਦਾ ਟੁਕੜਾ ਤੁਹਾਡਾ ਹੈ, ਚਾਹੇ ਉਹ ਮੇਰਾ ਹੈਗਾ। ਇੱਥੇ ਸੁਪਰੀਮ ਕੋਰਟ ਨੇ ਸਾਨੂੰ ਸਮਝ ਨਹੀਂ ਆਈ ਕਿ ਉਹਨੇ ਕੀ ਕ੍ਰਾਈਟੇਰੀਆ ਲੱਭਿਆ ਹੈ ਕਿ 1/3 ਉਹ ਕਹਿੰਦੀ ਹੈ ਕਿ ਇਹ ਮੁਸਲਮਾਨਾਂ ਦਾ ਹੈ, 2/3 ਹਿੰਦੂਆਂ ਦਾ ਹੈਗਾ।
ਪਰ ਉੱਥੇ ਤਾਂ ਇਹ ਹੋ ਸਕਦਾ ਨਾ ਵੀ ਕਿਉਂਕਿ ਜਿੱਥੇ ਇਹ ਕੋਈ ਉਹ ਮਸਲਾ ਤਾਂ ਹੈ ਨਹੀਂ ਸੀਗਾ ਜਿਵੇਂ ਆਮ ਪ੍ਰਾਈਵੇਟ ਲੈਂਡ ਦੀ ਗੱਲ ਕਰੀਏ, ਇਹ ਮਸਲਾ ਧਰਮ ਦੇ ਨਾਲ ਜੁੜਿਆ ਹੋਇਆ ਸੀ। ਕਿਤੇ ਨਾ ਕਿਤੇ ਉਹਨਾਂ ਨੇ ਸਮਾਜਿਕ ਏਕਤਾ ਲਾ ਲਓ, ਸਮਾਜਿਕ ਤੌਰ ਤੇ ਕੋਈ ਵਿੱਚ ਵਖਰੇਵੇਂ ਨਾ ਪੈਣ, ਇਹ ਤਮਾਮ ਚੀਜ਼ਾਂ ਵੀ ਤਾਂ ਜਾਂਚੀਆਂ ਹੋਣੀਆਂ। ਬਾਕੀ ਰਹੀ ਗੱਲ ਜਿਵੇਂ ਤੁਸੀਂ ਕਿਹਾ ਕਿ ਜਿਹੜੇ ਫੈਕਟਸ ਉੱਥੇ ਗਏ ਨੇਗੇ, ਉਹਨਾਂ ਨੇ ਤਾਂ ਖੈਰ ਕਾਨੂੰਨੀ ਫੈਕਟਸ ਦੇ ਤੌਰ ਤੇ ਦੇਖਿਆ ਹੋਣਾ।
ਦੇਖੋ, ਸਾਡਾ ਜਿਹੜਾ ਇਹਦੇ ਪ੍ਰਤੀ ਬਹੁਤ ਚਿੰਤਾ ਦਾ ਵਿਸ਼ਾ ਹੈਗਾ, ਕਿਉਂਕਿ ਧਰਮ ਦਾ ਮਸਲਾ ਹੈ, ਬੜਾ ਨਾਜ਼ੁਕ ਮਸਲਾ ਹੈ, ਇਸੇ ਕਰਕੇ ਅਸੀਂ ਵਰੀਡ ਹੈਗੇ ਹਾਂ।
ਕਿ ਜਿਹੜਾ ਸਿੱਖ ਹੈ, ਸਾਡੇ ਜਿਹੜੇ ਗੁਰਦੁਆਰਾ ਸਾਹਿਬ ਨੇ, ਉਹਨਾਂ ਦੇ ਹਾਲਤ ਅੱਗੇ ਬਹੁਤ ਪਤਲੀ ਹੋਈ ਪਈ ਹੈ। ਪਾਕਿਸਤਾਨ ਦੇ ਵਿੱਚ ਗੁਰਦੁਆਰਾ ਨੂੰ ਸਾਂਭ ਸੰਭਾਲ ਵਾਲਾ ਕੋਈ ਨਹੀਂ ਹੈਗਾ। ਮੈਂ ਹੁਣ ਲਾਸਟ ਟੂ ਅਕਤੂਬਰ ਦੇ ਵਿੱਚ ਵਿਜ਼ਿਟ ਕਰਕੇ ਆਇਆ ਹਾਂ, ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਹੋਈ ਹੈ, ਕੰਪਾਈਲ ਕੀਤਾ ਗਿਆ ਹੈ, ਜਿੱਥੇ ਪ੍ਰੋਪਰ ਤਰਨਤਾਰਨ ਸਾਹਿਬ ਵਾਂਗੂ ਇੱਕ ਸਰੋਵਰ ਸੀ, ਵੱਡਾ ਗੁਰਦੁਆਰਾ ਸਾਹਿਬ ਸੀ, ਉਹ ਇੱਕ ਡੀਸੀ ਨੇ ਠੇਕੇ ਤੇ ਲੈ ਕੇ ਡਿਮੋਲਿਸ਼ ਕਰ ਦਿੱਤਾ ਹੈ, ਹਾਂ, ਤੇ ਪਾਕਿਸਤਾਨ ਦੇ ਵਿੱਚ ਜਿਹੜਾ ਮੁਸਲਿਮ ਡੋਮੀਨੇਟਡ ਸਟੇਟ ਹੈ, ਅਰਬ ਸਾਰੇ ਦੇ ਵਿੱਚ ਜਿੰਨਾ ਸਾਡਾ ਗਰੀਬ ਸਿੱਖ ਹੈਗਾ ਹੈ, ਕੋਈ ਡਰਾਈਵਰ ਹੈ, ਕੋਈ ਲੇਬਰਰ ਹੈ ਅਰਬ ਦੇਸ਼ਾਂ ਦੇ ਵਿੱਚ, ਤੇ ਜਦੋਂ ਇਹ ਗੱਲ ਹੁਣ ਅੱਜ ਮੁਸਲਮਾਨਾਂ ਤੇ ਹਿੰਦੂਆਂ 'ਚ ਪਾੜਾ ਬਣਿਆ ਹੋਇਆ ਹੈ, ਜਦੋਂ ਸਿੱਖ ਉੱਥੇ ਪਾਰਟੀਸਪੇਟ ਹੋਏਗਾ, ਉਹਦੇ ਨਾਲ ਸਾਡੇ ਗੁਰਦੁਆਰੇ ਪਾਕਿਸਤਾਨ 'ਚ ਵੀ ਮਤਲਬ ਜਿਹੜੇ ਹਿੱਟ ਹੋਣਗੇ, ਅਫਗਾਨਿਸਤਾਨ 'ਚ ਵੀ ਹੋਣਗੇ, ਅਰਬ ਕੰਟਰੀਜ਼ ਦੇ ਜਿਹੜੇ ਮੁਸਲਮਾਨ ਨੇ ਉਹ ਸਿੱਖਾਂ ਦੇ ਖਿਲਾਫ ਹੋਣਗੇ।
ਜਗ੍ਹਾ ਹੀ ਖਤਮ ਕਰਤੀ।
ਔਰ ਇਹਦੀ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਹਾਂ, ਜਦੋਂ 1992 ਦੇ ਵਿੱਚ 6 ਦਸੰਬਰ ਨੂੰ ਬਾਬਰੀ ਮਸਜਿਦ ਨੂੰ ਸ਼ਹੀਦ ਕੀਤਾ ਗਿਆ ਹੈ ਇਹਨਾਂ ਬੀਜੇਪੀ ਵਾਲਿਆਂ ਵੱਲੋਂ, ਸ਼ਿਵ ਸੈਨਾ ਤੇ ਇਹ ਜਿਹੜੀ ਹਾਂਜੀ, ਅਸੀਂ ਸ਼ਹੀਦ ਕੀਤਾ ਸਮਝਦੇ ਹਾਂ।
ਢਾਇਆ ਨਹੀਂ ਕਹਿੰਦੇ ਉਹਨੂੰ।
ਉਦੋਂ ਜਿਹੜਾ ਬਾਦਲ ਦਲ ਹੈ, ਇਹਨਾਂ ਦਾ ਇੱਕ ਦਿੱਲੀ ਚੈਪਟਰ ਦਾ ਪ੍ਰੈਜ਼ੀਡੈਂਟ ਸੀ ਅਵਤਾਰ ਸਿੰਘ ਹਿੱਤ। ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਉਦੋਂ ਇੱਕ ਜੱਥਾ ਭੇਜਿਆ ਉਹਨਾਂ ਦੀ ਅਗਵਾਈ 'ਚ ਬਾਬਰੀ ਮਸਜਿਦ ਨੂੰ ਢਾਉਣ ਲਈ। ਉਹ ਜਦੋਂ ਗੁੰਬਦ ਨੂੰ ਢਾਉਣ ਵੇਲੇ ਸਿੱਖਾਂ ਦੀਆਂ ਫੋਟੋਆਂ ਵਾਇਰਲ ਹੋਈਆਂ ਨੇ, ਉਸ ਤੋਂ ਬਾਅਦ ਅਫਗਾਨਿਸਤਾਨ ਤੇ ਹੋਰ ਜਿਹੜੇ ਅਰਬਨ ਕੰਟਰੀ ਸੀ, ਉੱਥੇ ਗੁਰਦੁਆਰਿਆਂ ਨੂੰ ਢਾਇਆ ਗਿਆ। ਸੋ ਅਸੀਂ ਅੱਜ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਹ ਅਵੇਅਰ ਕਰਾਉਣਾ ਚਾਹੁੰਦੇ ਹਾਂ ਕਿ ਇਹ ਬਹੁਤ ਵੱਡਾ ਸੈਂਸਿਟਿਵ ਮੈਟਰ ਹੈ, ਇੰਟਰਨੈਸ਼ਨਲ ਇਸ਼ੂ ਹੈਗਾ ਹੈ। ਆਪਾਂ ਨੂੰ ਦੋ ਗੱਲਾਂ ਸਾਡੇ ਸਾਹਮਣੇ ਨੇ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਹੈ, ਜਿਹੜਾ ਸਾਡਾ ਸਿਧਾਂਤ ਹੈ, ਜਿਹੜਾ ਸਾਡਾ ਕਨਸਟੀਟਿਊਸ਼ਨ ਹੈ, ਉਹ ਮੂਰਤੀ ਪੂਜਾ ਦੇ ਹੱਕ 'ਚ ਨਹੀਂ ਹੈਗਾ। ਉਹ ਸਾਨੂੰ ਮੂਰਤੀ ਪੂਜਾ ਵਾਲੇ ਪਾਸੇ ਜਾਣ ਲਈ ਨਹੀਂ ਕਹਿੰਦਾ ਹੈਗਾ। ਤੇ ਇਸ ਵੇਲੇ ਜਿਹੜਾ ਇੱਥੋਂ ਦਾ ਦਿੱਲੀ ਦਾ ਮੈਜੋਰਿਟੀ ਹਾਕਮ ਹੈ, ਜਿਹੜਾ ਹਿੰਦੂ ਹੈ, ਉਹ ਜ਼ਬਰਦਸਤੀ ਕਰ ਰਿਹਾ ਹੈ ਬਾਬਰ ਵਾਂਗੂ, ਔਰੰਗਜ਼ੇਬ ਵਾਂਗੂ, ਕਿਉਂਕਿ ਇਹਨਾਂ ਕੋਲ ਪਾਵਰ ਹੈਗੀ ਹੈ, ਇਹ ਉਹਨਾਂ ਨੂੰ ਦਬਾਉਣਾ ਚਾਹੁੰਦਾ ਹੈ ਮੁਸਲਮਾਨਾਂ ਨੂੰ। ਇਸ ਸਥਿਤੀ ਦੇ ਵਿੱਚ ਜਿਹੜਾ ਇਸ ਕਿਸਮ ਦਾ ਕੋਈ ਵੀ ਡਿਸੀਜਨ ਹੈ, ਸਿੱਖਾਂ ਲਈ ਬਹੁਤ ਮਾਇਨੇ ਰੱਖਦਾ ਹੈ। ਕੋਈ ਵੀ ਇਸ ਕਿਸਮ ਦੀ ਉੱਥੇ ਕੋਈ ਗਲਤ ਮੈਸੇਜ ਆਉਂਦਾ ਹੈ ਤੇ ਜਿਹੜੇ ਸਿੱਖ, ਗਰੀਬ ਸਿੱਖ ਜਿਹੜਾ ਅਰਬ ਤੇ ਮੁਸਲਮਾਨ ਦੇਸ਼ਾਂ 'ਚ ਬੈਠਿਆ ਹੋਇਆ ਹੈ, ਗੁਰਦੁਆਰੇ ਵੀ ਤੇ ਸਿੱਖ ਵੀ ਅੰਡਰ ਅਟੈਕ ਆ ਜਾਣਗੇ।
ਪਰ ਇਹਦੇ 'ਚ ਤੁਸੀਂ ਇਹ ਨਹੀਂ ਸਮਝਦੇ ਵੀ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਇਹਦੇ ਨਾਲ, ਕਿਉਂਕਿ ਇਹਦਾ ਇੱਕ ਨਾਅਰਾ ਇਹ ਦਿੱਤਾ ਜਾ ਰਿਹਾ ਹੈ ਕਿ ਹਾਲਾਂਕਿ ਤੁਹਾਨੂੰ ਮੈਂ ਦੂਜਾ ਪੁੱਛੂੰਗਾ ਜਿਹੜਾ ਉਹ ਲਿੰਕ ਜੋੜਦੇ ਨੇ ਸਿੱਖੀ ਦੇ ਨਾਲ। ਇੱਕ ਤਾਂ ਨਾਅਰਾ ਇਹ ਦਿੱਤਾ ਜਾਂਦਾ ਵੀ ਜਦੋਂ ਅਸੀਂ ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਗੱਲ ਕਰਦੇ ਹਾਂ, ਤੁਹਾਡੇ ਵਾਲੀ ਗੱਲ ਦੇ ਹਿਸਾਬ ਨਾਲ ਤਾਂ ਇਹ ਹੈ ਵੀ ਬਿਲਕੁਲ ਆਪਾਂ ਉਹਨਾਂ ਨੂੰ ਕਿਨਾਰਾ ਕਰ ਲਈਏ, ਇਸ ਪੂਰੇ ਹਿੰਦੂਆਂ ਦੀ ਭਾਵਨਾਵਾਂ ਉਹਦੇ ਨਾਲ ਜੁੜੀਆਂ ਹੋਈਆਂ ਨੇ, ਫਿਰ ਉਹ ਤਾਂ ਸਾਰਾ ਤੁਹਾਨੂੰ ਨਹੀਂ ਲੱਗਦਾ ਵੀ ਇਹ ਹਿੰਦੂ ਦੇ ਨਾਲ ਵੀ ਕਿਤੇ ਨਾ ਕਿਤੇ ਰੌਲਾ ਪਊਗਾ? ਦੂਜੇ ਪਾਸੇ ਰਹੀ ਗੱਲ, ਇਹਦੇ ਨਾਲ ਹੀ ਮੈਂ ਜੋੜਦਾ ਕਿ ਉਹ ਹੀ ਕਿਤੇ ਨਾ ਕਿਤੇ ਗੱਲ ਕਹਿੰਦੇ ਨੇ, ਜਿਵੇਂ ਵਿਸ਼ਵ ਹਿੰਦੂ ਪਰਿਸ਼ਦ ਦੇ ਇੱਕ ਸੱਜਣ ਦੀ ਮੈਂ ਇੰਟਰਵਿਊ ਕਰੀ ਸੀ, ਉਹ ਕਹਿੰਦੇ ਸੀ ਗੁਰੂ ਗੋਬਿੰਦ ਸਿੰਘ ਨੇ ਉੱਥੇ ਜੱਥਾ ਭੇਜਿਆ ਜੀ। ਇੱਕ ਕੁਝ ਦਿਨ ਪਹਿਲਾਂ ਨਿਹੰਗ ਸਿੰਘ ਹਰਜੀਤ ਸਿੰਘ ਸੀਗੇ, ਉਹ ਕਹਿੰਦੇ ਜੀ ਸਾਡੇ ਜਿਹੜੇ ਵੰਸ਼ਜ ਨੇ, ਮੈਂ ਅੱਠਵੇਂ ਵੰਸ਼ਜ ਚੋਂ ਆ, ਕਹਿੰਦੇ ਸਾਡੇ ਜਿਹੜੇ ਬਜ਼ੁਰਗ ਸੀਗੇ ਨਿਹੰਗ ਸਿੰਘ ਸੀਗੇ, ਉਹਨਾਂ ਨੇ ਜਾ ਕੇ ਉੱਥੇ ਸ਼ੁਰੂਆਤ ਕਰੀ ਸੀ, ਹਵਨ ਕਰਿਆ ਸੀਗਾ।
ਦੇਖੋ, ਸਿੱਖੀ ਦੇ ਵਿੱਚ ਜਿਹੜਾ ਹਵਨ ਕਰਨਾ ਹੈ, ਇਹ ਮਨਾ ਹੈਗਾ। ਪਹਿਲੀ ਤਾਂ ਗੱਲ ਹੈ, ਸਿੱਖ ਨਹੀਂ, RSS ਨੇ ਇੱਕ ਰਾਸ਼ਟਰੀ ਸਿੱਖ ਸੰਗਤ 1988 'ਚ ਤਿਆਰ ਕੀਤੀ ਸੀ, ਜਿਹਦੇ ਵਿੱਚ ਜਿਹੜੇ ਨਾਨ ਸਿੱਖ ਸੀ ਉਹਨਾਂ ਨੂੰ ਪੱਗਾਂ ਬਣਾ ਕੇ, ਜਿਹੜੇ ਕੱਟ ਸ਼ਰਟ ਸੀ, ਨਾਨ ਸਿੱਖ ਸੀ, ਇੱਕ ਚਮਨ ਲਾਲ ਪਹਿਲੇ ਇਹਨਾਂ ਨੇ ਖੜਾ ਕੀਤਾ RSS ਦਾ, ਜਿਹੜਾ ਕੱਟ ਸ਼ਰਟ ਸੀ ਉਹਨੂੰ ਕੀਰਤਨ ਕਰਵਾਉਣਾ ਸ਼ੁਰੂ ਕੀਤਾ, ਉਹਨੂੰ ਰਾਸ਼ਟਰੀ ਸਿੱਖ ਸੰਗਤ ਦਾ ਪਹਿਲਾ ਹੈੱਡ ਬਣਾਇਆ। ਉਸ ਤੋਂ ਬਾਅਦ ਛੋਟੇ ਛੋਟੇ ਲੋਕਾਂ ਨੂੰ ਪੱਗਾਂ ਬਣਾ ਕੇ ਇਹਨਾਂ ਨੇ ਸ਼ੋਅ ਕਰਨਾ ਸ਼ੁਰੂ ਕੀਤਾ ਕਿ ਸਿੱਖ ਸਾਡੇ ਨਾਲ ਨੇ। ਜਿਹੜਾ ਸਿੱਖ ਸਿੱਖੀ ਨੂੰ ਛੱਡ ਕੇ ਬਦਾਵਾ ਦੇ ਕੇ ਇਹਨਾਂ ਨਾਲ ਚਲਾ ਗਿਆ ਹੈ, ਜਿਹੜਾ ਬੰਦਾ ਮੂਰਤੀ ਪੂਜਾ ਨੂੰ ਮੰਨਣ ਲੱਗ ਪਿਆ ਹੈ, ਉਹ ਸਿੱਖ ਨਹੀਂ ਹੈਗਾ। ਤੇ ਜਿਹੜੀ ਇਸ ਕਿਸਮ ਦੇ ਹਿਸਟੋਰੀਕਲ ਫੈਕਟਸ ਦੀ ਗੱਲ ਕਰ ਰਿਹਾ, ਬਿਲਕੁਲ ਝੂਠੇ ਨੇ। ਇਹ ਤੁਸੀਂ ਹੋ ਸਕਦਾ ਹੈ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਬਾਪ ਜਿਹੜੇ ਨੇ ਗੁਰੂ ਤੇਗ ਬਹਾਦਰ ਸ਼ਹਾਦਤ ਦੇ ਰਹੇ ਨੇ ਤੇ ਉਹ ਰਿਲੀਜੀਅਸ ਟੋਲਰੈਂਸ ਦੇ ਖਿਲਾਫ, ਮਤਲਬ ਜਿਹੜੀ ਹੈ ਇਨਟੋਲਰੈਂਸ ਦੇ ਖਿਲਾਫ ਸ਼ਹਾਦਤ ਦੇ ਰਹੇ ਨੇ, ਤੇ ਗੁਰੂ ਸਾਹਿਬ ਇਸ ਮਸਲੇ ਦੇ ਵਿੱਚ ਕੋਈ ਵੀ ਸਿੱਖ ਜਿਹੜਾ ਹੈ ਉਹ ਅੱਜ ਜੇ ਹਿੰਦੂ ਜ਼ੁਲਮ ਕਰ ਰਿਹਾ ਮੁਸਲਮਾਨ ਤੇ, ਉਹਨੂੰ ਸਪੋਰਟ ਕਰੂਗਾ? ਇਹ ਤਾਂ ਸਾਡਾ ਜਿਹੜਾ ਬੇਸਿਕ ਪ੍ਰਿੰਸੀਪਲ ਹੈ ਉਹਦੇ ਖਿਲਾਫ ਹੈ।
ਪਰ ਹੁਣ ਇਹਦੇ 'ਚ ਲੱਗਦਾ ਵੀ ਇਹ 'ਚ ਜਥੇਦਾਰ ਸਾਹਿਬ ਨੂੰ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ, ਕਿਉਂਕਿ ਸਾਰੇ ਉਹਨਾਂ ਕੰਨੀ ਦੇਖਦੇ ਨੇ ਵੀ ਕੀ ਮੈਸੇਜ ਆਊਗਾ, ਕਿਉਂਕਿ ਦੇਖੋ ਤੁਸੀਂ ਇੰਨੀਆਂ ਗੱਲਾਂ ਜਾਣਦੇ ਹੋ, ਹੋ ਸਕਦਾ ਅੱਧੀ ਵਿੱਚ ਦੀਆਂ ਮੈਂ ਜਾਣਦਾ ਹਾਂ, ਜਿਹੜਾ ਆਮ ਸਿੱਖ ਹੈ ਹੋ ਸਕਦਾ ਉਹ ਠੀਕ ਹੈ ਬਹੁਤ ਆਪਣੇ ਤੋਂ ਜ਼ਿਆਦਾ ਬਿਹਤਰ ਹੋਵੇ, ਹੋ ਸਕਦਾ ਉਹਨੂੰ ਨਾ ਹੀ ਪਤਾ ਹੋਵੇ। ਉਹ ਤਾਂ ਇਹ ਦੇਖੂਗਾ ਨਾ ਵੀ ਸਾਡੇ ਜਿਹੜੇ ਉੱਪਰ ਜਿਵੇਂ ਜਥੇਦਾਰ ਸਾਹਿਬ ਕੰਨੀ ਦੇਖਦੇ ਆ ਵੀ ਉਹ ਹੁਕਮਨਾਮਾ ਜਾਰੀ ਕਰਦੇ ਨੇ, ਜੋ ਵੀ ਗੱਲ ਕਹਿੰਦੇ ਨੇ ਉਹ ਤੋਂ ਬਾਅਦ ਉਹ ਲਾਗੂ ਹੁੰਦੀ ਆ, ਫਿਰ ਉਹ ਕਿਉਂ ਨਹੀਂ ਬੋਲ ਰਹੇ ਤੁਹਾਨੂੰ ਲੱਗਦਾ?
ਦੇਖੋ ਜੀ, ਆਮ ਸਿੱਖ ਤਾਂ ਬਹੁਤ ਕਲੀਅਰ ਹੈ, ਕੋਈ ਆਮ ਸਿੱਖ ਨਾ ਤਾਂ ਦੀਪਮਾਲਾ ਕਰੂਗਾ ਨਾ ਉਹ ਗੁਰਦੁਆਰੇ 'ਚ ਕਰੂਗਾ। ਇਹ ਇਕੱਲੇ ਜਿਹੜੀ ਨਕਲੀ ਤੇ ਜਾਲੀ ਸਿੱਖ ਰਾਸ਼ਟਰੀ ਸਿੱਖ ਸੰਗਤ ਨੇ ਤਿਆਰ ਕੀਤੇ ਨੇ, ਇਹ ਸਾਰੇ ਉਹ ਕਨਸਪੀਰੇਸੀ ਕਰ ਰਹੇ ਨੇ। ਉਹਨਾਂ ਦੀ ਕਨਸਪੀਰੇਸੀ ਕਰਕੇ ਸਿੱਖਾਂ ਨੂੰ ਪਾਕਿਸਤਾਨ, ਅਫਗਾਨਿਸਤਾਨ, ਮੁਸਲਿਮ ਕੰਟਰੀਜ਼ ਦੇ ਵਿੱਚ ਮਾਰ ਪੈਣੀ ਹੈ। ਤੇ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ 2004 ਦੇ ਵਿੱਚ ਹੁਕਮਨਾਮਾ ਜਾਰੀ ਕਰਤਾ ਹੈ ਕਿ RSS ਨੂੰ ਮੂੰਹ ਨਹੀਂ ਲਾਉਣਾ। ਤੁਸੀਂ ਵੇਖੋ ਕਿ ਜਦੋਂ ਰਾਸ਼ਟਰੀ ਸਿੱਖ ਸੰਗਤ ਨੇ ਦਿੱਲੀ ਦੇ ਵਿੱਚ ਪ੍ਰੋਗਰਾਮ ਰੱਖਿਆ, ਇੱਥੇ ਮਾਨਸੇ 'ਚ ਕੀਤਾ ਹੈ, ਉਦੋਂ ਵੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਆਇਆ ਕਿ ਆਪਾਂ ਇਹਨਾਂ ਨੂੰ ਮੂੰਹ ਨਹੀਂ ਲਾਉਣਾ। ਤੇ ਇਹ ਕਿਹੜਾ ਪ੍ਰੈਸ਼ਰ ਹੈ ਅਕਾਲ ਤਖਤ ਸਾਹਿਬ ਤੇ? ਤੇ ਹੁਣ ਤਾਂ ਮੈਂ ਸੁਣਿਆ ਕਿ ਉਹਨਾਂ ਨੇ BJP ਵਾਲਿਆਂ ਨੇ ਬਾਦਲ ਤੇ ਵੀ ਸ਼ਰਤ ਰੱਖ ਦਿੱਤੀ ਹੈ ਕਿ ਉਹਨਾਂ ਨੇ ਸੁਖਬੀਰ ਬਾਦਲ ਨੂੰ ਕਹਿ ਦਿੱਤਾ ਹੈ ਕਿ ਜੇ ਤੁਸੀਂ ਉੱਥੇ ਪਾਰਟੀਸਪੇਟ ਕਰਦੇ ਹੋ ਰਾਮ ਮੰਦਿਰ ਦੇ ਵਿੱਚ, ਫਿਰ ਅਸੀਂ ਤੁਹਾਡੇ ਨਾਲ ਸਮਝੌਤਾ ਕਰਾਂਗੇ, ਜੇ ਤੁਸੀਂ ਨਹੀਂ ਕਰਦੇ ਤਾਂ ਫਿਰ ਅਸੀਂ ਤੁਹਾਡੇ ਨਾਲ ਸਮਝੌਤਾ ਨਹੀਂ ਕਰਨਾ ਹੈਗਾ।
ਪਰ ਇਹਦੇ 'ਚ ਇਹ ਨਹੀਂ ਲੱਗਦਾ ਤੁਸੀਂ ਇਹ ਪਾੜਾ ਨਹੀਂ ਹੋਊਗਾ ਹਿੰਦੂ ਸਿੱਖਾਂ ਦਾ?
ਦੇਖੋ, ਇਹਦੇ ਨਾਲ ਕੋਈ ਪਾੜੇ ਵਾਲੀ ਗੱਲ ਨਹੀਂ ਹੈਗੀ। ਏਕਤਾ ਹਮੇਸ਼ਾ ਸਿਧਾਂਤਕ ਹੁੰਦੀ ਹੈ। ਜੇ ਇੱਥੇ ਜ਼ਬਰ ਵਾਲੀ ਗੱਲ ਨਾ ਹੁੰਦੀ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਗੁਰਦਾਸਪੁਰ ਜੇਲ੍ਹ ਦੇ ਵਿੱਚ ਮੂਰਤੀ ਦੀ ਸਥਾਪਨਾ ਕਰਾਈ ਹੈ, ਉੱਥੇ ਹਿੰਦੂ ਭਾਈਚਾਰੇ ਦੀ ਰਿਕੁਐਸਟ ਸੀ।
ਤੇ ਅਸੀਂ ਕਦੇ ਵੀ ਇਹਨਾਂ ਦੇ ਖਿਲਾਫ ਨਹੀਂ ਜਾਂਦੇ। ਹੁਣ ਕਸ਼ਮੀਰ ਦੇ ਵਿੱਚ ਹਿੰਦੂ ਡਰਿਆ ਹੋਇਆ ਹੈ ਤੇ ਸਾਡੇ ਗੁਰਦੁਆਰਿਆਂ ਦੇ ਵਿੱਚ ਆ ਕੇ ਉਹ ਆਪਦੇ ਰਿਲੀਜੀਅਸ ਫੰਕਸ਼ਨਸ ਵੀ ਕਰ ਰਹੇ ਆ, ਸਿੱਖ ਪ੍ਰੋਟੈਕਟ ਵੀ ਕਰ ਰਹੇ ਨੇ। ਸਿੱਖ ਜ਼ੁਲਮ ਦੇ ਖਿਲਾਫ ਹੈ, ਜ਼ਬਰ ਦੇ ਖਿਲਾਫ ਹੈ, ਅਸੀਂ ਧਰਮ ਤੇ ਰਿਲੀਜਨ ਦੇ ਖਿਲਾਫ ਨਹੀਂ ਹੈਗੇ। ਇਹ ਸਮਝਾਉਣ ਦੀ ਲੋੜ ਹੈਗੀ ਹੈ। ਤੇ ਜਿੱਥੇ ਵੀ ਹੈਗਾ, ਮਤਲਬ ਜਿੱਥੇ ਜੇ ਹਿੰਦੂ ਭਾਈਚਾਰਾ ਇਹ ਜਿਹੜੇ ਇਹ ਪਹਿਲੀ ਤੇ ਗੱਲ ਹੈ ਕਿ ਇਹ ਇੱਕ ਇਸ ਕਿਸਮ ਦਾ ਮਾਹੌਲ ਹੈ ਕਿ ਜਿਹੜੀ ਬੀਜੇਪੀ ਹੈ, ਜਿਹੜਾ ਨਰਿੰਦਰ ਮੋਦੀ ਹੈ, ਉਹਦਾ ਪੋਲੀਟੀਕਲ ਬੈਨੀਫਿਟ ਲੈਣਾ ਚਾਹੁੰਦਾ ਹੈ, ਉਹ ਇਹਨੂੰ ਵੋਟਾਂ 'ਚ ਕਨਵਰਟ ਕਰਨਾ ਚਾਹੁੰਦਾ ਹੈ। ਇਹ ਕਾਰਨ ਹੈ ਕਿ ਇਸ ਰਿਲੀਜੀਅਸ ਸੈਰਾਮਨੀ ਤੋਂ ਜਿਹੜੇ ਸ਼ੰਕਰਾਚਾਰੀਆ ਨੇ, ਵੱਡੇ ਜਿਹੜੇ ਥੰਮ ਨੇ, ਜਿਨ੍ਹਾਂ ਨੇ ਜਿਹੜੇ ਗਾਈਡਿੰਗ ਸਪਿਰਿਟ ਨੇ ਹਿੰਦੂ ਸਮਾਜ ਦੇ, ਉਹਨਾਂ ਨੇ ਆਪ ਦੀ ਦੂਰੀ ਬਣਾ ਲਈ ਹੈ। ਇਹ ਜਿਹੜਾ ਸਮਾਗਮ ਹੈ, ਇਹਦਾ ਇੱਕੋ ਹੀ ਏਮ ਹੈ ਕਿ ਜਿਹੜੀ 24 ਦੇ ਵਿੱਚ ਇਲੈਕਸ਼ਨ ਹੋਣ ਜਾ ਰਹੀ ਹੈ, ਹਿੰਦੂ ਵੋਟ ਨੂੰ ਵੋਟ ਬੈਂਕ 'ਚ ਕਿਵੇਂ ਕਨਵਰਟ ਕਰਨਾ ਹੈਗਾ। ਤੇ ਸਿੱਖਾਂ ਲਈ ਇਹ ਬੜਾ, ਮੈਂ ਦੁਬਾਰਾ ਤੁਹਾਨੂੰ ਕਨਕਲੂਡ ਕਰਦਾ ਕਿ ਸਾਡੇ ਲਈ ਇੰਟਰਨੈਸ਼ਨਲ ਅਹਿਮੀਅਤ ਹੈ। ਸਾਨੂੰ ਇਹਦੇ ਜਿਹੜੇ ਕਨਸੀਕੁਐਂਸਸ ਨੇ ਬਹੁਤ ਦੂਰਦਰਸ਼ੀ ਜਿਹੜੇ ਫੇਸ ਕਰਨੇ ਪੈਣਗੇ ਜੇ ਅਸੀਂ ਕੋਈ ਵੀ ਇਸ ਕਿਸਮ ਦਾ ਡਿਸੀਜਨ ਲੈਂਦੇ ਹਾਂ।
ਖੈਰ, ਇਸ ਚੀਜ਼ ਨੂੰ ਲੈ ਕੇ ਕਹਿੰਦੇ ਚਾਹੇ ਜਾਣ ਨੂੰ ਲੈ ਕੇ, ਚਾਹੇ ਨਾ ਜਾਣ ਨੂੰ ਲੈ ਕੇ, ਤੇ ਇਹ ਸਾਰੀਆਂ ਚੀਜ਼ਾਂ ਨੂੰ ਕਹਿੰਦੇ ਧਿਆਨ 'ਚ ਰੱਖਦੇ ਹੋਏ ਜਥੇਦਾਰ ਸਾਹਿਬ ਨੂੰ ਜਿਹੜਾ ਸੇਧ ਦੇਣੀ ਚਾਹੀਦੀ ਆ। ਪਰ ਦੂਜੇ ਪਾਸੇ ਰਹੀ ਗੱਲ ਕਿ ਇਹ ਤੋਂ ਇਹ ਵੀ ਸਮਝਣ ਦੀ ਲੋੜ ਹੈ, ਉਹ ਕਹਿੰਦੇ ਕਿ ਇਹਦੇ ਇੰਟਰਨੈਸ਼ਨਲੀ ਇੰਪੈਕਟ ਕੀ ਨੇਗੇ, ਅਸੀਂ ਉਹਨਾਂ ਚੀਜ਼ਾਂ ਨੂੰ ਦੇਖ ਕੇ ਗੱਲ ਕਹਿ ਰਹੇ ਹਾਂ ਵੀ ਇਹ ਚੀਜ਼ ਨੂੰ ਧਿਆਨ 'ਚ ਰੱਖ ਕੇ ਫਿਰ ਕੋਈ ਅੱਗੇ ਮੈਸੇਜ ਜਾਰੀ ਕਰਿਆ ਜਾਵੇ। ਨਹੀਂ ਜੇਕਰ ਗੱਲ ਰਹੀ ਜਿਹੜੀ ਅਸੀਂ ਸਮਾਜਿਕ ਏਕਤਾ ਦੀ ਗੱਲ ਕਰਦੇ ਹਾਂ, ਤਾਂ ਉਹਨਾਂ ਨੇ ਜਿਵੇਂ ਸੰਤ ਭਿੰਡਰਾਂਵਾਲਾ ਦਾ ਜਿਵੇਂ ਉਦਾਹਰਨ ਦਿੱਤੀ, ਤਾਂ ਉਹਦੇ ਵਿੱਚ ਉਹਨਾਂ ਨੇ ਇਹ ਵੀ ਸਪਸ਼ਟ ਕਰਤਾ ਕਿ ਕੋਈ ਹਿੰਦੂ ਜਾਂ ਹਿੰਦੂਤਵ ਦੇ ਵਿਰੋਧ 'ਚ ਨਹੀਂ ਹੈਗੇ, ਪਰ ਹਾਂ ਜਿਹੜੇ ਇੰਪੈਕਟ ਕੱਲ੍ਹ ਨੂੰ ਝੱਲਣੇ ਪੈਣਗੇ ਸਿੱਖੀ ਨੂੰ, ਉਹ ਜ਼ਰੂਰ ਕਿਤੇ ਨਾ ਕਿਤੇ ਵਿਚਾਰਨ ਦੀ ਲੋੜ ਆ। ਸੀਨੀਅਰ ਵੀਡੀਓ ਜਰਨਲਿਸਟ ਮਨਤੇਜ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।